ਹਾਂਜੀ ਵੀਰੇ, ਫਾਰਮ ਟਰੈਕ ਸੱਠ ਸੁਪਰਮੈਕਸ ਵਿਕਾਊ ਆ ਘਰ ਦੇ ਵਿੱਚ, ਦੋ ਹਜ਼ਾਰ ਚੌਦਾਂ ਮਾਡਲ, ਆਰ ਸੀ ਪੰਦਰਾਂ ਦੀ, ਤਿੰਨ ਹਜ਼ਾਰ ਘੰਟੇ ਚੱਲਿਆ। ਇੰਜਨ ਗੇਅਰ ਦਾ ਸਾਫ, ਫੁੱਲ ਗਾਰੰਟੀ, ਚਲਾ ਕੇ ਚੈੱਕ ਕਰ ਸਕਦੇ ਹੋ। ਪਾਵਰ ਸਟੀਅਰਿੰਗ ਦੇ ਨਾਲ ਆ, ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਪੰਜਾਬ ਨੰਬਰ, ਏਰੀਆ ਜਲੰਧਰ, ਭੋਗਪੁਰ ਤੋਂ ਪੰਜ ਕਿਲੋਮੀਟਰ ਦੂਰ, ਰੇਟ ਚਾਰ ਸੱਤਰ, ਮੌਕੇ ਤੇ ਮਾਣ ਤਾਣ ਵੀਰ ਕਰ ਦੂ। ਫੋਨ ਨੰਬਰ ਵੀਰ ਦਾ ਥੱਲੇ ਕੈਪਸ਼ਨ ਦੇ ਵਿੱਚ ਤੇ ਕਮੈਂਟਾਂ ਦੇ ਵਿੱਚ ਦਿੱਤਾ ਜੀ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਹਾਂਜੀ ਵੀਰੇ, ਨਗੀਨਾ ਪੀਸ ਬਲੈਨੋ ਦੋ ਹਜ਼ਾਰ ਸਤਾਰਾਂ ਮਾਡਲ, ਅਠਾਰਾਂ ਦੀ ਰਜਿਸਟ੍ਰੇਸ਼ਨ, ਗੱਡੀ ਵਿਕਾਊ ਆ ਜੀ। ਬਿਲਕੁਲ ਨਵੀਂ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਦੇ ਵਿੱਚ ਗੱਡੀ ਪਈ ਆ, ਵੇਖ ਸਕਦੇ ਹੋ। ਇੱਕ ਲੱਖ ਪੰਜ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਆ। ਬੀਮਾ ਪੋਲਿਊਸ਼ਨ ਓਕੇ ਆ, ਚੈੱਕ ਕਰਾ ਸਕਦੇ ਹੋ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਨਵੇਂ ਟਾਇਰ ਨੇ, ਨਵੇਂ ਅਲੋਏ ਵੀਲਸ ਨੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਸਰਵਿਸ ਤਾਜ਼ਾ ਹੋਈ ਆ, ਸਾਰਾ ਕੰਮ ਹੋਇਆ, ਬਸ ਤੇਲ ਪਾਓ ਤੇ ਚਲਾਓ। ਐਲ ਈ ਡੀ ਸਕਰੀਨ ਲੱਗੀ ਹੈ ਜੀ। ਬਾਕੀ ਪੰਜਾਬ ਨੰਬਰ, ਏਰੀਆ ਪਠਾਨਕੋਟ, ਰੇਟ ਪੰਜ ਚਾਲੀ, ਮੌਕੇ ਤੇ ਲੈਸ ਹੋ ਜੂ। ਫੋਨ ਨੰਬਰ ਅਠਾਨਵੇਂ ਸੱਤ ਅਠੱਤਰ ਤੇਈ ਤਿੰਨ ਇਕੱਤੀ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਹਾਂਜੀ ਵੀਰੇ, ਨਗੀਨਾ ਪੀਸ ਸਵਿਫਟ V D I screen ਤੇ ਵੇਖ ਰਹੇ ਹੋ, ਦੋ ਹਜ਼ਾਰ ਚੌਦਾਂ ਦਾ model, brand new condition, showroom condition ਦੇ ਵਿੱਚ ਗੱਡੀ ਪਈ ਆ ਜੀ, ਸਾਰੀ ਓਰੀਜਨਲ ਆ। ਇੰਜਨ ਗੇਅਰ ਸਾਫ਼ ਆ, ਕੋਈ ਕੰਮ ਨਹੀਂ ਹੋਣ ਵਾਲਾ, ਫੁੱਲ ਗਾਰੰਟੀ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਬ੍ਰੈਂਡ ਨਿਊ ਟਾਇਰ ਨੇ, ਦੇਖ ਸਕਦੇ ਹੋ ਜੀ, ਲੋ ਪ੍ਰੋਫਾਈਲ ਟਾਇਰ ਨੇ ਤੇ ਨਿਊ ਅਲੋਏ ਵੀਲਸ ਲੱਗੇ ਨੇ। ਏਰੀਆ ਹੈ ਜੀ ਜਲੰਧਰ, ਰੇਟ ਚਾਰ ਪਝੱਤਰ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਫੋਨ ਨੰਬਰ ਵੀਰ ਦਾ ਸਕਰੀਨ ਤੇ ਸ਼ੋ ਹੋ ਰਿਹਾ ਬਾਹਠ ਅੱਠ ਸੰਤਾਲੀ ਸੈਂਤੀ ਤਿੰਨ ਸੌ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਗੱਡੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਹਾਂਜੀ ਵੀਰੇ, ਆ ਜਿਹੜੀ ਟਰਾਲੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਟਰਾਲੀ ਚੌਦਾਂ ਸੱਤ ਦੀ ਘਰ ਦੇ ਵਿੱਚ ਵਿਕਾਊ ਹੈ ਜੀ। ਵੀਰ ਨੇ ਵੱਡੀ ਟਰਾਲੀ ਬਣਾ ਲਈ, ਇਸ ਕਰਕੇ ਟਰਾਲੀ ਵਿਕਾਊ ਆ। ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ ਤੇ ਪਿੰਡ ਪੀਰ ਦਾ ਕੰਗਰੋੜ, ਜ਼ਿਲ੍ਹਾ ਨਵਾਂ ਸ਼ਹਿਰ, ਰੇਟ ਦੋ ਤੀਹ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਫੋਨ ਨੰਬਰ ਵੀਰ ਦਾ ਥੱਲੇ ਕੈਪਸ਼ਨ ਦੇ ਵਿੱਚ ਤੇ ਕਮੈਂਟਾਂ ਦੇ ਵਿੱਚ ਦਿੱਤਾ ਜੀ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ।